ਮੇਰਾ ਜਿਵੇਂ ਪਰਿਵਾਰਕ ਕਿੱਤਾ ਹੀ ਖੇਤੀਬਾੜੀ ਹੈ ਜੀ। ਜੇਲ੍ਹ ਜਾਣ ਤੋਂ ਪਹਿਲਾਂ 10ਵੀਂ ਤੱਕ ਮੈਂ ਪੜ੍ਹਾਈ ਕੀਤੀ ਹੈ ਜੀ ਤੇ ਖੇਤੀਬਾੜੀ ਕਰਦੇ ਜੇਲ੍ਹ ਜਾਣ ਤੋਂ ਪਹਿਲਾਂ ਹੀ। ਅਸੀਂ 2017 ਚ ਗਏ ਜੀ ਜੇਲ੍ਹ ਦੇ ਵਿੱਚ, ਤੇ ਜਿਹਦਾ ਮੁੱਖ ਕਾਰਨ ਵੀ ਜਿਨ੍ਹਾਂ ਨੇ ਗੁਰੂ ਘਰ ਦੀ ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਜੀ, ਉਹਨਾਂ ਨੂੰ ਪਖੰਡੀਆਂ ਨੂੰ ਸੋਧਾ ਲਾਇਆ ਜੀ। ਤਿੰਨ ਜਣਿਆਂ ਸੋਧਾ ਲਾਇਆ ਜੀ, ਇੱਕ ਜਿਵੇਂ ਬੁਰਜ ਜਵਾਹਰ ਸਿੰਘ ਵਾਲੇ ਜੀ, ਇੱਕ ਹਨੂੰਮਾਨਗੜ੍ਹ ਜੀ, ਇੱਕ ਦਾਰਾਪੁਰ ਜੀ, ਮੋਗੇ ਏਰੀਏ ਦੇ ਵਿੱਚ। ਉਹਦੇ ਸਮੇਂ 20 ਸਾਲ ਇੱਕ ਕੇਸ 'ਚ ਸਾਨੂੰ ਸਜ਼ਾ ਹੋਈ ਜੀ, ਬਾਕੀ ਕੇਸਾਂ 'ਚ ਅਸੀਂ ਬਰੀ ਹੋਈ ਜੀ ਤੇ 6.5 ਸਾਲ ਅਸੀਂ ਜੇਲ੍ਹ ਕੱਟ ਕੇ ਆਏ। ਹੁਣ ਜੀ ਇੱਕ ਕੇਸ 'ਚ ਜ਼ਮਾਨਤ ਤੇ ਆਏ ਆ, ਜਿਹਦੇ ਵਿੱਚ 20 ਸਾਲ ਸਜ਼ਾ ਹੋਈ, ਉਹ 'ਚੋਂ ਹਾਈ ਕੋਰਟ ਤੋਂ ਜ਼ਮਾਨਤ ਹੋਈ ਹੈ ਜੀ। ਅਸੀਂ ਹੁਣ 2023 ਦੇ ਵਿੱਚ ਮੈਂ ਆਇਆ ਜੀ ਬਾਹਰ, ਅਕਤੂਬਰ ਮਹੀਨੇ ਦੇ ਵਿੱਚ ਜੀ। ਤੇ ਉਦੋਂ ਤੋਂ ਬਾਅਦ ਹੁਣ ਬਸ ਖੇਤੀਬਾੜੀ ਦਾ ਕੰਮ ਕਰਦੇ ਜੀ ਘਰੇ। ਚੈਲੰਜ ਹੁਣ ਇੰਨੇ ਸਾਲ ਜੇਲ੍ਹ ਦੇ ਵਿੱਚ ਰਹਿਣ ਨਾਲ ਤੁਹਾਨੂੰ ਪਤਾ ਹੀ ਹਾਲਾਤ ਘਰ ਦੇ ਖਰਾਬ ਹੋ ਜਾਂਦੇ ਆ ਨਾ ਜੀ। ਕੋਈ ਮਤਲਬ ਸਾਧਨ ਨਹੀਂ ਮੇਰੇ ਕੋਲ ਖੇਤੀਬਾੜੀ ਦਾ, ਕੋਈ ਵੀ ਕੰਮ ਕਾਰ ਕਰਨ। ਉਹ ਮੈਨੂੰ ਸਾਧਨ ਲੈ ਕੇ ਦਿੱਤਾ ਜੀ khalsa aid ਵਾਲਿਆਂ ਨੇ। khalsa aid ਨੇ ਆਪਣੇ ਜਿਹੜੇ ਪੰਥਕ ਵਕੀਲ ਨੇ ਸਰਦਾਰ ਮੰਝਪੁਰ ਜੀ, ਉਹਨਾਂ ਰਾਹੀਂ ਜੀ ਹੋਇਆ ਜੀ। ਮੇਰੇ ਵੱਲੋਂ ਇਹ ਬੇਨਤੀ ਕੀਤੀ ਵੀ ਮਤਲਬ ਆਪਾਂ ਖੇਤੀਬਾੜੀ ਕਰਨੀ ਜੀ, ਤੇ ਕੋਈ ਖੇਤੀਬਾੜੀ ਦਾ ਮੈਨੂੰ ਜਿਵੇਂ ਟਰੈਕਟਰ ਵਗੈਰਾ ਲੈ ਕੇ ਦਿੱਤਾ ਜਾਵੇ, ਤੇ ਉਹਦੇ ਨਾਲ ਜਿਹੜਾ ਵੀ ਮੈਂ ਆਪਣੇ ਘਰ ਦੇ ਹਾਲਾਤ ਸਹੀ ਹੋ ਸਕਣ ਵੀ ਕੰਮ ਕਾਰ ਕਰਕੇ। khalsa aid ਵੱਲੋਂ ਜੀ ਮੈਨੂੰ ਟਰੈਕਟਰ ਲੈ ਕੇ ਦਿੱਤਾ ਗਿਆ ਜੀ ਸਵਰਾਜ ਜੀ। ਉਹਦੇ ਨਾਲ ਹੀ ਹੁਣ ਸੁਪਰ ਸੀਡਰ ਤੇ ਜਿਵੇਂ ਆਪਾਂ ਕਰ ਰਹੇ ਹਾਂ ਜੀ ਕੰਮ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕੋਈ ਰੋਟਾਵੇਟਰ ਹੋ ਗਿਆ, ਗਾਂਹ ਫਿਰ ਅਗਲੇ ਹੋਰ ਸੰਦ ਲੈ ਕੇ ਫਿਰ ਆਪਦੀ ਵਾਹੀ ਕਰਾਂਗੇ ਨਾਲ ਕਿਰਾਏ ਤੇ, ਫਿਰ ਉਹਦੇ ਨਾਲ ਕੰਮ ਕਰਾਂਗੇ। ਹਾਂਜੀ ਹਾਂਜੀ, ਬਹੁਤ ਫਰਕ ਪੈਂਦਾ ਜੀ ਇਹ ਚੀਜ਼ ਨਾਲ। ਹਾਂਜੀ, ਆਮਦਨ ਉਹਦੇ ਨਾਲ 3-4 ਹਜ਼ਾਰ ਰੁਪਈਆ ਡੇਲੀ ਦੀ ਆਮਦਨ ਬਣੀ ਆ। ਸੰਬੰਧ ਸਾਰੇ ਜਿੰਨੇ ਵੀ ਮੰਨ ਲਓ ਆਪਣੇ ਕਾਰਜ ਹੁੰਦੇ ਆ ਜੀ, ਜਿੰਨੇ ਵੀ khalsa aid ਦੇ, ਸਾਰੇ ਬਹੁਤ ਵਧੀਆ ਹੋ ਰਹੇ ਆ ਜੀ, ਪੂਰੇ ਵਧੀਆ। ਜਿਵੇਂ ਮੰਨ ਲਓ ਆਪਣੇ ਪਿੱਛੇ ਪਾਣੀ ਆਇਆ ਸੀਗਾ, ਉਹਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਹਰੇਕ ਦੀ, ਕਿਸਾਨਾਂ ਦੀ ਹੋ ਗਈ, ਜਿਵੇਂ ਕਿਸੇ ਦੀ ਘਰ ਵਗੈਰਾ ਬਣਾਉਣ ਦੀ ਲੋੜ ਆ, ਹਰੇਕ ਦੀ khalsa aid ਮਦਦ ਕਰਦਾ ਜੀ, ਜੋ ਵੀ ਪਹੁੰਚ ਕਰਦੇ ਆ ਉਹਨੇ ਸਾਰੀ ਮਦਦ ਕੀਤੀ ਜਾਂਦੀ। ਆਪਾਂ ਇਹ ਸੁਨੇਹਾ ਦਿੰਦੇ ਆ ਵੀ ਵੱਧ ਤੋਂ ਵੱਧ khalsa aid ਦੀ ਮਦਦ ਕੀਤੀ ਜਾਏ। ਮੰਨ ਲਓ ਸਹੀ ਜੋ ਵੀ ਤੁਹਾਡਾ ਦਸਵੰਧ ਹੈ ਉਹਨੂੰ ਸਹੀ ਤਰੀਕੇ ਨਾਲ ਵਰਤ ਰਹੇ ਆ ਜੀ, ਤਾਂ ਜ਼ਰੂਰ ਉਹਨਾਂ ਦੀ ਹੋਰ ਵੱਧ ਤੋਂ ਵੱਧ ਦਸਵੰਧ ਕੱਢ ਕੇ ਦਿੱਤਾ ਜਾਵੇ।